Waheguru ji ਕਾ khalsa, waheguru ਜੀ ਕੀ ਫਤਿਹ।
ਮਾਰੂ ਸੋਲਹੇ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਰੂ ਰਾਗ ਦੇ ਅੰਦਰ ਸੋਲਹੇ ਤੋਂ ਭਾਵ 16 16 ਪੌੜੀਆਂ ਵਾਲੀ ਬਾਣੀ ਦੁਆਰਾ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਪਰਮ ਪਵਿੱਤਰ ਉਪਦੇਸ਼ ਬਖਸ਼ ਰਹੇ ਹਨ। ਸਤਿਗੁਰੂ ਜੀ ਮੰਗਲ ਕਰਦੇ ਇੱਕ ਅਦੁੱਤੀ ਬ੍ਰਹਮ ਜੋ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਹੀਏ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ, ਪਾਇਆ ਜਾਂਦਾ ਹੈ। ਕਰੈ ਆਨੰਦ ਆਨੰਦੀ ਮੇਰਾ, ਘਟ ਘਟ ਪੂਰਨ ਸਿਰ ਸਿਰ ਹੈ ਨਬੇਰਾ। ਹੇ ਭਾਈ, ਮੇਰਾ ਆਨੰਦੀ ਆਨੰਦ ਦੇਣ ਵਾਲਾ ਪਰਮੇਸ਼ਰ ਸਦਾ ਆਨੰਦ ਮਾਨਣਾ ਕਰਦਾ ਹੈ। ਵਾ ਆਪਣੇ ਪਿਆਰਿਆਂ ਨੂੰ ਸਰੂਪ ਦੀ ਸਿਖਿਆਤਤਾ ਦਾ ਆਨੰਦ ਦੇਣਾ ਕਰਦਾ ਹੈ। ਉਹ ਚਾਰੇ ਖਾਣੀਆਂ ਦੇ ਘਟਾਂ ਘਟਾਂ ਵਿੱਚ ਪੂਰਨ ਵਿਆਪਕ ਹੈ ਅਤੇ ਸਿਰ ਸਿਰ ਹੈ। ਸਿਰਬ ਸਿਰ ਭਾਵ ਹਰੇਕ ਦੇ ਕਰਮਾਂ ਅਨੁਸਾਰ ਨਿਬੇੜਾ ਇਨਸਾਫ ਕਰਦਾ ਹੈ। ਸਿਰ ਸਾਹਾ ਕੈ ਸੱਚਾ ਸਾਹਿਬ, ਅਵਰ ਨਾਹੀ ਕੋ ਦੂਜਾ ਹੈ। ਸਾਹ ਕਹੀਏ ਬਾਦਸ਼ਾਹਾਂ, ਸ਼ਾਹੂਕਾਰਾਂ ਆਦਿ ਦੇ ਸਿਰ ਉੱਪਰ ਵੀ ਸੱਚਾ ਸਾਹਿਬ ਮਾਲਕ ਪ੍ਰਭੂ ਹਕੂਮਤ ਕਰਦਾ ਹੈ। ਉਸ ਤੋਂ ਬਿਨਾਂ ਉਸ ਵਰਗਾ ਹੋਰ ਦੂਜਾ ਦੂਸਰਾ ਕੋਈ ਨਹੀਂ। ਹਰਖਵੰਤ ਆਨੰਤ ਦਇਆਲਾ, ਪ੍ਰਗਟ ਰਹਿਓ ਪ੍ਰਭ ਸਰਬ ਉਜਾਲਾ। ਉਹ ਦਇਆ ਦਾ ਆਲਾ ਘਰ, ਅਨੰਤ ਬੇਅੰਤ ਪ੍ਰਭੂ ਸਦਾ ਹੀ ਹਰਖਵੰਤ ਖੁਸ਼ ਰਹਿਣ ਵਾਲਾ ਹੈ। ਉਸ ਪ੍ਰਭੂ ਪਿਆਰੇ ਪਰਮੇਸ਼ਰ ਦਾ ਸਾਰਿਆਂ ਵਿੱਚ ਹੀ ਉਜਾਲਾ ਕੀਏ ਪ੍ਰਕਾਸ਼ ਪ੍ਰਗਟ ਹੋ ਰਿਹਾ ਹੈ। ਰੂਪ ਕਰੇ ਕਰ ਵੇਖੈ ਵਿਗਸੈ, ਆਪੇ ਹੀ ਆਪ ਪੂਜਾ ਪੂਜਾ ਹੈ। ਉਹ 84 ਲੱਖ ਜੂਨਾਂ ਦੇ ਰੂਪ ਆਕਾਰ ਕਰ ਕਰਕੇ ਪੈਦਾ ਕਰਦਾ ਹੈ ਅਤੇ ਪੈਦਾ ਕਰਕੇ ਵੇਖਦਾ ਹੈ ਤੇ ਦੇਖ ਕਰਕੇ ਵਿਗਸੈ ਪ੍ਰਸੰਨ ਹੁੰਦਾ ਹੈ। ਉਹ ਆਪਣੇ ਆਪ ਵਿੱਚ ਆਪ ਹੀ ਪੂਜਾ ਗਈ ਪੁੱਜ ਪਹੁੰਚ ਰਿਹਾ ਹੈ। ਵਾ ਆਪ ਹੀ ਤਤ ਬੇਤਾ ਰੂਪ ਹੋ ਕੇ ਆਪਣੇ ਆਤਮਾ ਸਰੂਪ ਦਾ ਪੂਜਾ ਕਹੀਏ ਪੂਜਨ ਕਰ ਰਿਹਾ ਹੈ। ਆਪੇ ਕੁਦਰਤ ਕਰੇ ਵਿਚਾਰਾ, ਆਪੇ ਹੀ ਸੱਚ ਕਰੇ ਪਸਾਰਾ। ਪ੍ਰਭੂ ਆਪ ਹੀ ਆਪਣੀ ਕੁਦਰਤ ਸ਼ਕਤੀ ਦੁਆਰਾ ਜੀਵਾਂ ਨੂੰ ਰਚ ਕਰਕੇ ਉਹਨਾਂ ਦੇ ਕਰਮਾਂ ਦਾ ਨਿਰਣਾ ਕਰਦਾ। ਸੱਚਾ ਪਰਮੇਸ਼ਰ ਆਪ ਹੀ ਸਾਰਾ ਪਸਾਰਾ ਪਸਾਰਣਾ ਕਰਦਾ ਹੈ। ਵਾ ਆਪ ਹੀ ਸੱਚਾ ਨਾਮ ਦੇ ਕੇ ਗੁਰਮੁਖਾਂ ਦੇ ਹਿਰਦੇ ਵਿੱਚ ਸੱਚੇ ਸਾਧਨਾਂ ਦਾ ਪਸਾਰਾ ਕਰਦਾ ਹੈ। ਆਪੇ ਖੇਲ ਖਿਲਾਵੈ ਦਿਨ ਰਾਤੀ, ਆਪੇ ਸੁਣ ਸੁਣ ਭੀਜਾ ਹੇ। ਉਹ ਆਪ ਹੀ ਤ੍ਰਿਗੁਣੀ ਜੀਵਾਂ ਨੂੰ ਦਿਨ ਰਾਤ ਤਿੰਨਾਂ ਗੁਣਾਂ ਦੀਆਂ ਖੇਡਾਂ ਵਿੱਚ ਖਿਡਾਉਣਾ ਕਰਦਾ ਹੈ। ਵਾ ਆਪ ਹੀ ਗੁਰਮੁਖਾਂ ਨੂੰ ਅਵਿਦਿਆ ਦੀ ਰਾਤ ਤੋਂ ਗਿਆਨ ਦਾ ਦਿਨ ਚੜ੍ਹਾ ਕੇ ਪ੍ਰੇਮ ਦੀ ਖੇਡ ਖਿਡਾਉਣਾ ਕਰਦਾ ਹੈ ਅਤੇ ਆਪ ਹੀ ਸਤਿਗੁਰਾਂ ਦੁਆਰਾ ਅੰਮ੍ਰਿਤ ਨਾਮ ਨੂੰ ਸ਼ਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਦੁਆਰਾ ਸੁਣ ਸੁਣ ਕੇ ਭੀਜਾ ਪ੍ਰਸੰਨ ਹੁੰਦਾ ਹੈ। ਸਾਚਾ ਤਖਤ ਸੱਚੀ ਪਾਤਸ਼ਾਹੀ, ਸੱਚ ਖਜੀਨਾ ਸਾਚਾ ਸਾਹੀ। ਕਹਿੰਦੇ ਉਸ ਪ੍ਰਭੂ ਦਾ ਇਹ ਸੰਸਾਰ ਸਤਸੰਗਤ ਸੱਚਖੰਡ ਸਰੂਪ ਰੂਪੀ ਸੱਚਾ ਤਖਤ ਸਿੰਘਾਸਣ ਹੈ ਅਤੇ ਉਸ ਦੀ ਪਾਤਸ਼ਾਹੀ ਮਲਕੀਅਤ ਬਾਦਸ਼ਾਹਤ ਵੀ ਸੱਚੀ ਹੈ ਵਾ ਉਸ ਦੇ ਸਰੂਪ ਰੂਪੀ ਤਖਤ ਦੀ ਮਾਲਕੀ ਵੀ ਸੱਚੀ ਹੈ। ਉਸ ਪਰਮੇਸ਼ਰ ਦਾ ਨਾਮ ਰੂਪੀ ਖਜ਼ਾਨਾ ਸੱਚਾ ਹੈ ਅਤੇ ਉਹ ਸੱਚਾ ਸ਼ਾਹੂਕਾਰ ਹੈ ਵਾ ਉਸ ਪਰਮੇਸ਼ਰ ਦੇ ਨਾਮ ਦਾ ਵਣਜ ਕਰਨ ਵਾਲੇ ਪਿਆਰੇ ਸੰਤ ਜਨ ਵੀ ਸੱਚੇ ਸ਼ਾਹੂਕਾਰ ਹਨ। ਆਪੇ ਸੱਚ ਧਾਰਿਓ ਸਭ ਸਾਚਾ, ਸੱਚੇ ਸੱਚ ਵਰਤੀਜਾ ਹੈ। ਉਹ ਪ੍ਰਭੂ ਆਪ ਸੱਚ ਸਰੂਪ ਹੈ, ਜੋ ਕੁਝ ਧਾਰਨਾ ਬਣਾਉਣਾ ਕੀਤਾ ਹੈ ਉਹ ਵੀ ਵਾਸਤਵ ਵਿੱਚ ਅਧਿਸ਼ਠਾਨ ਦਾ ਰਚਿਆ ਹੋਣ ਕਰਕੇ ਸਾਰਾ ਸੱਚਾ ਹੀ ਹੈ। ਇਉਂ ਸੱਚੇ ਸੱਚ ਸੱਚਾ ਹੀ ਸੱਚਾ ਸਾਰੇ ਵਰਤੀਜਾ ਵਰਤ ਰਿਹਾ। ਸੱਚ ਤਪਾਵਸ ਸੱਚੇ ਕੇਰਾ, ਸਾਚਾ ਥਾਨ ਸਦਾ ਪ੍ਰਭ ਤੇਰਾ। ਸੱਚੇ ਪਰਮੇਸ਼ਰ ਦਾ ਸੱਚਾ ਹੀ ਤਪਾਵਸ ਹੁੰਦਾ ਨਿਆਉ ਹੈ। ਹੇ ਪ੍ਰਭੂ ਪਰਮੇਸ਼ਰ, ਤੇਰਾ ਸਰੂਪ ਰੂਪੀ ਅਸਥਾਨ ਵੀ ਸੱਚਾ ਹੈ। ਸੱਚੀ ਕੁਦਰਤ ਸੱਚੀ ਬਾਣੀ, ਸੱਚ ਸਾਹਿਬ ਸੁਖ ਕੀਜਾ ਹੈ। ਹੇ ਪ੍ਰਭੂ, ਤੇਰੀ ਕੁਦਰਤ ਸ਼ਕਤੀ ਵੀ ਸੱਚੀ ਹੈ, ਸਤਿਨਾਮ ਰੂਪੀ ਬਾਣੀ ਵੀ ਸੱਚੀ ਹੈ। ਹੇ ਸੱਚ ਸੱਚੇ ਸਾਹਿਬ ਮਾਲਕ ਪ੍ਰਭੂ, ਤੂੰ ਆਪ ਹੀ ਗੁਰਮੁਖ ਜਨਾਂ ਨੂੰ ਆਪਣੇ ਸਰੂਪ ਦਾ ਸੁਖ ਆਨੰਦ ਦੇਣਾ ਕਰਦਾ ਹੈ। ਏਕੋ ਆਪ ਤੂੰ ਹੈ ਵਡ ਰਾਜਾ, ਹੁਕਮ ਸੱਚੇ ਕੈ ਪੂਰੇ ਕਾਜਾ। ਹੇ ਪ੍ਰਭੂ, ਇੱਕ ਇੱਕ ਇੱਕੋ ਇੱਕ ਤੂੰ ਆਪ ਹੀ ਸਭ ਤੋਂ ਵੱਡਾ ਰਾਜਾ ਪਾਤਸ਼ਾਹ ਹੈ। ਹੇ ਸੱਚੇ ਪ੍ਰਭੂ, ਤੇਰੇ ਹੁਕਮ ਕਰਕੇ ਹੀ ਸਾਰੇ ਕਾਜਾ ਕੰਮ ਪੂਰਨ ਹੁੰਦੇ ਹਨ। ਅੰਤਰ ਬਾਹਰ ਸਭ ਕਿਛ ਜਾਣੈ, ਆਪੇ ਹੀ ਆਪ ਪਤੀਜਾ ਹੈ। ਤੂੰ ਜੀਵਾਂ ਦੇ ਅੰਤਰ ਹਿਰਦੇ ਵਿੱਚ ਅਤੇ ਬਾਹਰ ਸੰਸਾਰ ਵਿੱਚ ਵਰਤ ਰਿਹਾ, ਸਾਰਾ ਕੁਝ ਜਾਣਦਾ ਤੂੰ। ਤੂੰ ਆਪ ਹੀ ਆਪਣੇ ਸਰੂਪ ਵਿੱਚ ਪਤੀਜਣਾ ਭਾਵ ਵਿਸ਼ਵਾਸ ਕਰਦਾ ਹੈ। ਤੂੰ ਵਡ ਰਸੀਆ, ਤੂੰ ਵਡ ਭੋਗੀ, ਤੂੰ ਨਿਰਬਾਣ, ਤੂੰ ਹੈ ਹੀ ਜੋਗੀ।
ਹੇ ਪ੍ਰਭੂ, ਤੂੰ ਆਪ ਹੀ ਵੱਡਾ ਬ੍ਰਹਮ ਬੇਤਾ ਹੋ ਕੇ ਅਬ੍ਰਹਮਾਨੰਦ ਦੇ ਰਸੀਆ ਰਸ ਨੂੰ ਲੈਣ ਵਾਲਾ ਹੈ ਵਾ ਤੂੰ ਆਪ ਹੀ ਵੱਡਾ ਰਸਾਂ ਦਾ ਗਿਆਤਾ ਹੈ ਅਤੇ ਤੂੰ ਆਪ ਹੀ ਵੱਡਾ ਭੋਗੀ ਭੋਗਣ ਵਾਲਾ ਗ੍ਰਸਤੀ ਰੂਪ ਹੈ। ਤੂੰ ਆਪ ਹੀ ਨਿਰਬਾਣ ਬੰਧਨਾਂ ਤੋਂ ਰਹਿਤ ਹੈ। ਤੂੰ ਆਪ ਹੀ ਆਪਣੇ ਸਰੂਪ ਵਿੱਚ ਜੋਗੀ ਜੁੜਿਆ ਹੋਇਆ। ਸਰਬ ਸੂਖ ਸਹਿਜ ਘਰ ਤੇਰੈ, ਅਮਿਓ ਤੇਰੀ ਦ੍ਰਿਸ਼ਟੀ ਜਾਹੇ। ਸਰਬ ਕਹੀਏ ਸਾਰੇ ਸੁਖ, ਸਹਿਜ, ਗਿਆਨ, ਸ਼ਾਂਤੀ ਆਦਿ ਗੁਣ ਤੇਰੇ ਸਤਸੰਗਤ ਰੂਪ ਘਰ ਵਿੱਚੋਂ ਹੀ ਪ੍ਰਾਪਤ ਹੁੰਦੇ ਹਨ ਵਾ ਤੇਰੇ ਸਰੂਪ ਰੂਪੀ ਘਰ ਵਿੱਚ ਸਹਿਜੇ ਹੀ ਸਾਰੇ ਸੁੱਖ ਪ੍ਰਾਪਤ ਹੁੰਦੇ ਆ। ਤੇਰੀ ਦ੍ਰਿਸ਼ਟੀ ਜਾਹੇ, ਦ੍ਰਿਸ਼ਟੀ ਵਿੱਚ ਅਮਿਓ ਅੰਮ੍ਰਿਤ ਵਰਸਦਾ ਹੈ। ਤੇਰੀ ਦਾਤ ਤੁਝੈ ਤੇ ਹੋਵੈ, ਦੇਹ ਦਾਨ ਸਭਸੈ ਜੰਤ ਲੋਐ। ਹੇ ਪ੍ਰਭੂ, ਤੇਰੀ ਭਗਤੀ ਬ੍ਰਹਮ ਵਿਦਿਆ ਦੀ ਦਾਤ ਬਖਸ਼ਿਸ਼ ਤੇਰੇ ਕੋਲੋਂ ਹੀ ਪ੍ਰਾਪਤ ਹੁੰਦੀ। ਤੂੰ ਸਭਸੈ ਸਾਰੇ ਜੀਵਾਂ ਅਤੇ ਲੋਐ ਲੋਕਾਂ ਵਾ ਸਾਰੇ ਲੋਕਾਂ ਦੇ ਜੀਵਾਂ ਨੂੰ ਰੋਜੀ ਨਾਮ ਆਦਿ ਦਾ ਦਾਨ ਦੇਣਾ ਕਰਦਾ ਵਾ ਆਪਣੀ ਚੇਤਨ ਸੱਤਾ ਦਾ ਦਾਨ ਦੇ ਕੇ ਸਾਰੇ ਜੰਤਾਂ ਨੂੰ ਲੋਐ ਪ੍ਰਕਾਸ਼ਨ ਵਾਲਾ ਹੈ। ਤੋਟ ਨ ਆਵੈ ਪੂਰ ਭੰਡਾਰੈ, ਤ੍ਰਿਪਤ ਰਹੇ ਆ ਕੀ ਜਾਹੇ। ਹੇ ਪ੍ਰਭੂ, ਤੇਰੇ ਪੂਰਨ ਭਰੇ ਹੋਏ ਭੰਡਾਰੇ ਖਜ਼ਾਨੇ ਦਾ ਕਦੇ ਵੀ ਤੋਟਾ ਘਾਟਾ ਨਹੀਂ ਆਉਂਦਾ। ਬ੍ਰਹਮ ਬੇਤੇ ਆਤਮ ਤ੍ਰਿਪਤੀ ਕਰਕੇ ਆਗੀਜਾ ਰੱਜ ਰਹੇ ਹਨ। ਜਾਚਹਿ ਸਿੱਧ ਸਾਧਕ ਬਨਵਾਸੀ, ਜਾਚਹਿ ਜਤੀ ਸਤੀ ਸੁਖਵਾਸੀ। ਹੇ ਪ੍ਰਭੂ, ਸਿੱਧ ਸਿੱਧੀ ਦੀ ਪ੍ਰਾਪਤੀ ਵਾਲੇ ਜੋਗੀ, ਸਾਧਕ ਸਾਧਨਾ ਕਰਨ ਵਾਲੇ, ਬਨਵਾਸੀ ਜੰਗਲਾਂ ਵਿੱਚ ਵਸਣ ਵਾਲੇ ਸਭ ਤੇਰੇ ਪਾਸੋਂ ਹੀ ਦਾਤਾਂ ਜਾਚੈ ਹੁੰਦਾ ਮੰਗਦੇ। ਹੇ ਸੁਖਵਾਸੀ, ਸੁੱਖਾਂ ਵਿੱਚ ਵਸਣ ਵਾ ਵਸਾਉਣ ਵਾਲੇ ਪ੍ਰਭੂ, ਜਤੀ ਜਤ ਰੱਖਣ ਵਾਲੇ, ਸਤੀ ਸਤਵਾਦੀ ਵੀ ਤੇਰੇ ਦਰ ਤੋਂ ਜਾਚੈ ਮੰਗਣਾ ਕਰਦੇ ਆ। ਇਕ ਦਾਤਾਰ ਸਗਲ ਹੈ ਜਾਚਕ, ਦੇਹ ਦਾਨ ਸ੍ਰਿਸ਼ਟੀ ਜਾਹੇ। ਹੇ ਪ੍ਰਭੂ, ਇੱਕ ਤੂੰ ਹੀ ਦਾਤਾਰ ਦਾਤਾ ਹੈ, ਬਾਕੀ ਸਾਰੇ ਤੇਰੇ ਦਰ ਦੇ ਜਾਚਕ ਕਹੀਏ ਮੰਗਤੇ ਹਨ। ਤੂੰ ਆਪਣੀ ਸ੍ਰਿਸ਼ਟੀ ਜਾਹੇ ਪੈਦਾ ਕੀਤੀ ਸਾਰੀ ਸ੍ਰਿਸ਼ਟੀ ਨੂੰ ਹੀ ਦਾਨ ਦੇਣਾ ਕਰਦਾ। ਕਰੈ ਭਗਤ ਅਰ ਰੰਗ ਅਪਾਰਾ, ਖਿਨ ਮਹਿ ਥਾਪ ਉਥਾਪਨ ਹਾਰਾ। ਹੇ ਅਪਾਰਾ ਪਾਰਾਵਾਰ ਤੋਂ ਰਹਿਤ ਪ੍ਰਭੂ, ਗੁਰਮੁਖ ਤੇਰੀ ਭਗਤੀ ਕਰਦੇ ਹਨ ਅਰ ਅਤੇ ਤੇਰੇ ਨਾਲ ਰੰਗ ਪ੍ਰੇਮ ਕਰਦੇ ਹਨ। ਹੇ ਪ੍ਰਭੂ, ਤੂੰ ਇੱਕ ਛਿਨ ਵਿੱਚ ਹੀ ਸੰਸਾਰ ਨੂੰ ਥਾਪ ਸਥਿਤ ਕਰਕੇ ਉਥਾਪਨ ਹਾਰਾ, ਪੁੱਟਣ ਵਾਲਾ, ਨਾਸ਼ ਕਰਨ ਵਾਲਾ ਹੈ। ਬ੍ਰਹਮ ਬੇਤਿਆਂ ਦੇ ਅੰਦਰ ਖਿਨ ਵਿੱਚ ਹੀ ਗਿਆਨ ਨੂੰ ਥਾਪ ਕੇ ਅਗਿਆਨ ਨੂੰ ਪੁੱਟਣ ਵਾਲਾ ਹੈ। ਭਾਰੋ ਤੋਲ ਬੇਅੰਤ ਸੁਆਮੀ, ਹੁਕਮ ਮਨ ਭਗਤੀ ਜਾਹੇ। ਹੇ ਬੇਅੰਤ ਸਮਰੱਥਾ ਵਾਲੇ ਸੁਆਮੀ ਮਾਲਕ ਪ੍ਰਭੂ, ਤੇਰਾ ਤੋਲ ਵਿਚਾਰ ਬਹੁਤ ਵੱਡਾ ਹੈ। ਭਾਵ ਬੁੱਧ ਰੂਪੀ ਤੱਕੜੀ ਨਾਲ ਸ਼ਾਸਤਰ ਪ੍ਰਮਾਣ ਰੂਪੀ ਵੱਟੇ ਪਾ ਕੇ ਤੋਲਿਆ ਨਹੀਂ ਜਾ ਸਕਦਾ। ਤੇਰਾ ਹੁਕਮ ਮੰਨ ਕਰਕੇ ਹੀ ਤੇਰੇ ਭਗਤੀ ਜਾ ਭਾਵ ਭਗਤੀ ਹੋਈਦਾ ਹੈ, ਭਗਤ ਹੋਈਦਾ। ਜੋ ਤੇਰਾ ਹੁਕਮ ਮੰਨ ਕੇ ਭਗਤੀ ਜਾ ਭਗਤੀ ਕਰਦੇ ਹਨ, ਉਹਨਾਂ ਦੇ ਅੰਦਰ ਗਿਆਨ ਦਾ ਜਾ ਹੁੰਦਾ, ਪੈਦਾ ਹੁੰਦਾ। ਜਿਸ ਦੇਹ ਦਰਸ ਸੋਈ ਤੁਧ ਜਾਣੈ, ਉਹ ਗੁਰ ਕੈ ਸ਼ਬਦ ਸਦਾ ਰੰਗ ਮਾਣੈ। ਹੇ ਪ੍ਰਭੂ, ਜਿਸ ਨੂੰ ਤੂੰ ਆਪਣਾ ਸਰਗੁਣ ਸਰੂਪ ਧਾਰ ਕੇ ਦਰਸ਼ਨ ਦੇਣਾ ਕਰਦਾ ਹੈ, ਉਹੀ ਤੈਨੂੰ ਆਪਣਾ ਸਭ ਕੁਝ ਜਾਣਦਾ। ਉਹ ਪੁਰਖ ਗੁਰਾਂ ਦੇ ਸ਼ਬਦ ਉਪਦੇਸ਼ ਕਰਕੇ ਹਮੇਸ਼ਾ ਤੇਰੇ ਰੰਗ ਆਨੰਦ ਨੂੰ ਮਾਣਦਾ ਹੈ। ਚਤੁਰ ਸਰੂਪ ਸਿਆਣਾ ਸੋਈ, ਜੋ ਮਨ ਤੇਰੈ ਪਾਵੀਜਾ ਹੈ। ਹੇ ਪ੍ਰਭੂ, ਉਹੀ ਮਨੁੱਖ ਵਿਹਾਰਾਂ ਵਿੱਚ ਚਤੁਰ ਚਲਾਕ ਹੈ, ਤੇਰੇ ਸਰੂਪ ਨੂੰ ਜਾਣਨ ਵਾਲਾ ਸਿਆਣਾ ਹੈ, ਜਿਹੜਾ ਤੇਰੇ ਮਨ ਹਿਰਦੇ ਵਿੱਚ ਪਾ ਜਾਂਦਾ। ਜਿਸ ਚੀਤ ਆਵੈ ਸੋ ਵੇਪਰਵਾਹਾ, ਜਿਸ ਚੀਤ ਆਵੈ ਸੋ ਸਾਚਾ ਸਾਹਾ। ਜਿਸ ਪੁਰਖ ਨੂੰ ਤੇਰਾ ਨਾਮ ਚੇਤੇ ਆਉਂਦਾ ਹੈ, ਉਹ ਪੁਰਖ ਬੇਪਰਵਾਹ ਬੇਮੁਥਾਜ ਹੋ ਜਾਂਦਾ। ਜਿਸ ਪੁਰਖ ਨੂੰ ਤੇਰਾ ਨਾਮ ਚੇਤੇ ਆਉਂਦਾ, ਉਹ ਪੁਰਖ ਹੀ ਸੱਚਾ ਸ਼ਾਹੂਕਾਰ ਹੈ। ਜਿਸ ਚੀਤ ਆਵੈ ਤਿਸ ਭਉ ਕੇਹਾ, ਅਵਰ ਕਹਾ ਕਿਛ ਕੀਜਾ ਹੈ। ਹੇ ਪ੍ਰਭੂ, ਜਿਸ ਨੂੰ ਤੇਰਾ ਨਾਮ ਚੇਤੇ ਆਉਂਦਾ, ਉਸ ਨੂੰ ਕਿਸੇ ਦਾ ਕਿਹਾ ਕੀ ਭਉ ਡਰ ਰਹਿਣਾ ਹੈ, ਭਾਵ ਉਸ ਨੂੰ ਕੋਈ ਡਰ ਨਹੀਂ ਰਹਿੰਦਾ। ਫਿਰ ਤੇਰੇ ਨਾਮ ਤੋਂ ਬਿਨਾਂ ਉਸਨੇ ਹੋਰ ਕੁਝ ਕੀ ਕਰਨਾ ਹੈ, ਭਾਵ ਉਸ ਨੂੰ ਕਿਸੇ ਸਾਧਨ ਦੀ ਲੋੜ ਨਹੀਂ ਰਹਿੰਦੀ। ਤ੍ਰਿਸ਼ਨਾ ਬੂਝੀ ਅੰਤਰ ਠੰਡਾ, ਗੁਰ ਪੂਰੈ ਲੈ ਟੂਟਾ ਗੰਢਾ। ਉਸ ਪੁਰਖ ਦੀ ਤ੍ਰਿਸ਼ਨਾ ਰੂਪੀ ਅਗਨੀ ਬੁਝ ਗਈ ਹੈ ਅਤੇ ਅੰਦਰ ਹਿਰਦਾ ਠੰਡਾ ਠਾਰ ਸੀਤਲ ਹੋ ਗਿਆ ਹੈ। ਜਿਸ ਮਨੁੱਖ ਦੇ ਟੁੱਟੇ ਹੋਏ ਮਨ ਨੂੰ ਪੂਰਨ ਗੁਰਾਂ ਨੇ ਲੈ ਕਰਕੇ ਤੇਰੇ ਚਰਨਾਂ ਨਾਲ ਜੋੜਨ ਰੂਪ ਗੰਢਾ ਕਹੀਏ ਗੰਢ ਜੋੜ ਦਿੱਤਾ ਹੈ। ਸੁਰਤ ਸ਼ਬਦ ਰਿਦ ਅੰਤਰ ਜਾਗੀ, ਅਮਿਓ ਝੋਲ ਝੋਲ ਪੀਜਾ ਹੈ। ਉਸ ਦੇ ਹਿਰਦੇ ਵਿੱਚ ਕਹਿੰਦੇ ਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਸੁਰਤ ਬਿਰਤੀ ਗਿਆਨ ਅਵਸਥਾ ਵਿੱਚ ਜਾਗ ਪਈ ਹੈ, ਸੁਰਤ ਸ੍ਰੇਸ਼ਟ ਪ੍ਰੀਤੀ ਜਾਗ ਪਈ ਹੈ। ਉਹ ਹੁਣ ਝੋਲ ਝੋਲ ਵਿਚਾਰ ਵਿਚਾਰ ਕੇ ਕੋਸ਼ਾਂ ਰੂਪੀ ਬੂਰ ਨੂੰ ਝੋਲ ਝੋਲ ਹਟਾ ਕੇ, ਪਰੇ ਹਟਾ ਕੇ ਬ੍ਰਹਮਾਨੰਦ ਰੂਪੀ ਅਮਿਓ ਅੰਮ੍ਰਿਤ ਨੂੰ ਪੀਣਾ ਕਰਦਾ ਹੈ। ਮਰੈ ਨਾਹੀ ਸਦ ਸਦ ਹੀ ਜੀਵੈ, ਅਮਰ ਭਇਆ ਅਬਿਨਾਸੀ ਥੀਵੈ।
ਉਹ ਗੁਰਮੁਖ ਮੌਤ ਕਰਕੇ ਕਦੇ ਵੀ ਮਰਦਾ ਨਹੀਂ। ਉਹ ਜੀਵਨ ਰੂਪ ਬ੍ਰਹਮ ਨੂੰ ਪਾ ਕੇ ਸਦਾ ਸਦਾ ਹਮੇਸ਼ਾ ਹਮੇਸ਼ਾ ਜਿਉਂਦਾ ਹੈ। ਉਹ ਅਮਰ ਮ੍ਰਿਤੂ ਤੋਂ ਰਹਿਤ ਹੋਇਆ, ਅਬਿਨਾਸੀ ਨਾਸ਼ ਤੋਂ ਰਹਿਤ ਪ੍ਰਭੂ ਦਾ ਹੀ ਰੂਪ ਥੀਵੈ ਹੋ ਜਾਂਦਾ। ਨਾ ਕੋ ਆਵੈ ਨਾ ਕੋ ਜਾਵੈ, ਗੁਰ ਦੂਰ ਕੀਆ ਭਰਮੀਜਾ ਹੇ। ਉਸ ਦੀ ਦ੍ਰਿਸ਼ਟੀ ਵਿੱਚ ਨਾ ਕੋਈ ਤੇ ਆਉਂਦਾ ਹੈ ਤੇ ਨਾ ਕੋਈ ਜਾਂਦਾ ਹੈ, ਕਿਉਂਕਿ ਗੁਰਾਂ ਨੇ ਉਸ ਦੇ ਅੰਦਰੋਂ ਪੈਦਾ ਹੋਇਆ ਭਰਮ ਦੂਰ ਕਰ ਦਿੱਤਾ ਹੈ। ਪੂਰੇ ਗੁਰ ਕੀ ਪੂਰੀ ਬਾਣੀ, ਪੂਰੈ ਲਾਗਾ ਪੂਰੇ ਮਾਹਿ ਸਮਾਣੀ। ਪੂਰਨ ਗੁਰਾਂ ਦੀ ਬ੍ਰਹਮ ਗਿਆਨ ਦੇਣ ਵਾਲੀ ਬਾਣੀ ਵੀ ਪੂਰਨ ਹੈ। ਜਿਸ ਦਾ ਮਨ ਪੂਰਨ ਪਰਮੇਸ਼ਰ ਦੇ ਵਿੱਚ ਲੱਗ ਗਿਆ, ਉਸ ਦੇ ਮਨ ਦੀ ਬਿਰਤੀ ਪੂਰਨ ਪਰਮੇਸ਼ਰ ਦੇ ਮਾਹੇ ਵਿੱਚ ਸਮਾ ਜਾਂਦੀ ਹੈ। ਚੜ੍ਹੈ ਸਵਾਇਆ ਨਿਤ ਨਿਤ ਰੰਗਾ, ਘਟੈ ਨਾਹੀ ਤੋਲੀਜਾ ਹੇ। ਉਸ ਨੂੰ ਪਹਿਲੀ ਤੋਂ ਸੱਤਵੀਂ ਭੂਮਿਕਾ ਦਾ ਵਾ ਸ਼ਰਵਣ ਵਾਲੇ ਨੂੰ ਮੰਨਣ ਰੂਪੀ, ਮੰਨਣ ਵਾਲੇ ਨੂੰ ਨਿਧਿਆਸਨ ਰੂਪੀ ਅਤੇ ਨਿਧਿਆਸਨ ਵਾਲੇ ਨੂੰ ਸਰੂਪ ਦੀ ਸਿਖਿਆਤਤਾ ਰੂਪੀ ਨਿਤ ਨਿਤ ਨਿਤਾ ਪ੍ਰਤੀ ਸਵਾਇਆ ਦੂਣਾ ਚੌਗਣਾ ਰੰਗਾ ਕੀ ਆਨੰਦ ਚੜ੍ਹਦਾ ਹੈ। ਉਹ ਆਨੰਦ ਬੁੱਧ ਰੂਪੀ ਤੱਕੜੀ ਵਿੱਚ ਸ਼ਾਸਤਰ ਪ੍ਰਮਾਣ ਰੂਪੀ ਵੱਟੇ ਪਾ ਕੇ ਤੋਲੀਜਾ ਹੈ, ਤੋਲ ਕੇ ਵੇਖਿਆ ਹੈ, ਜੋ ਘਟੈ ਘਟਦਾ ਨਹੀਂ ਹੈ। ਬਾਰਹਾ ਕੰਚਨ ਸੁਧ ਕਰਾਇਆ, ਨਦਰ ਸਰਾਫ ਵੰਨੀਸ ਚੜਾਇਆ। ਜਿਵੇਂ ਬਾਰਹਾ 12 ਵੰਨੀ ਦੇ ਕੰਚਨ ਸੋਨੇ ਨੂੰ ਸ਼ੁੱਧ ਕੀਤਾ ਜਾਂਦਾ, ਉਸ ਸੋਨੇ ਨੂੰ ਸਰਾਫ ਹੁੰਦਾ ਸੁਨਿਆਰਾ, ਉਹ ਰੁਪਇਆ ਪੈਸਾ ਪਰਖਣ ਵਾਲਾ ਆਪਣੀ ਦ੍ਰਿਸ਼ਟੀ ਨਾਲ ਪਰਖ ਕੇ 12 ਵੰਨੀਸ ਭਾਵ ਵੰਨੀ ਦਾ ਸ਼ੁੱਧ ਜਿਹੜਾ ਚੜਾਓ ਚੜਾਇਆ ਚੜਾਉਂਦਾ। ਪਰਖ ਖਜ਼ਾਨੈ ਪਾਇਆ ਸਰਾਫੀ, ਫਿਰ ਨਾਹੀ ਤਾ ਈਜਾ ਹੇ। ਫਿਰ ਕਹਿੰਦੇ ਸਰਾਫੀ ਸਰਾਫ ਉਸ ਸੋਨੇ ਨੂੰ ਪਰਖ ਕੇ ਆਪਣੇ ਖਜ਼ਾਨੇ ਵਿੱਚ ਪਾਉਣਾ ਕਰਦਾ ਹੈ, ਫਿਰ ਮੁੜ ਕੇ ਉਸ ਸੋਨੇ ਨੂੰ ਤਾਈਜਾ ਤਾਇਆ ਨਹੀਂ ਜਾਂਦਾ, ਸੇਕ ਨਹੀਂ ਦਿੱਤਾ ਜਾਂਦਾ। ਅੰਮ੍ਰਿਤ ਨਾਮ ਤੁਮਾਰਾ ਸੁਆਮੀ, ਨਾਨਕ ਦਾਸ ਸਦਾ ਕੁਰਬਾਨੀ। ਹੇ ਸੁਆਮੀ ਮਾਲਕ ਪ੍ਰਭੂ, ਜੋ ਤੇਰਾ ਨਾਮ ਅੰਮ੍ਰਿਤ 12 ਵੰਨੀ ਦੇ ਸੋਨੇ ਵਾਂਗ ਸ਼ੁੱਧ ਕਰਨ ਵਾਲਾ ਵਾ ਬ੍ਰਹਮਾਨੰਦ ਰੂਪੀ ਅੰਮ੍ਰਿਤ ਦੇਣ ਵਾਲਾ ਹੈ ਵਾ ਮ੍ਰਿਤੂ ਤੋਂ ਰਹਿਤ ਕਰਨ ਵਾਲਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਅਸੀਂ ਦਾਸਾ ਭਾਵ ਧਾਰ ਕੇ ਤੇਰੇ ਉਸ ਨਾਮ ਤੋਂ ਹਮੇਸ਼ਾ ਕੁਰਬਾਨੀ ਬਲਿਹਾਰ ਜਾਂਦੇ ਹਾਂ। ਸੰਤ ਸੰਗ ਮਹਾ ਸੁਖ ਪਾਇਆ, ਦੇਖ ਦਰਸ਼ਨ ਇਹੋ ਮਨ ਭੀਜਾ ਹੈ। ਸੰਤ ਜਨਾਂ ਦੀ ਸੰਗਤ ਕਰਕੇ ਅਸੀਂ ਮਹਾ ਬਹੁਤ ਵੱਡਾ ਆਤਮਿਕ ਸੁੱਖ ਪਾਉਣਾ ਕੀਤਾ ਹੈ। ਤੇਰਾ ਦਰਸ਼ਨ ਦੀਦਾਰ ਵੇਖ ਕਰਕੇ ਸਾਡਾ ਇਹ ਜਿਹੜਾ ਮਨ ਹੈ, ਹਿਰਦਾ ਤੇਰੇ ਪ੍ਰੇਮ ਵਿੱਚ ਅਤਿਅੰਤ ਭੀਜਾ ਹੈ, ਭਿੱਜ ਗਿਆ ਹੈ। ਵਾਹਿਗੁਰੂ ਵਾਹਿਗੁਰੂ Waheguru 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 Waheguru. Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।